ਮੈਂ ਖੁਦਾ ਦਾ ਧੰਨਵਾਦ ਕਰਦਾ ਕਿ ਇਹ ਬ੍ਰਦਰ ਯੂਸਫ ਜੋ ਕਿ ਖੁਦਾ ਦੇ ਘਰ ਵਿੱਚ ਢੋਲਕੀ ਦੀ ਸੇਵਾ ਕਰਦੇ ਨੇ, ਖੁਦਾ ਨੇ ਬੀਤੇ ਸਮੇਂ ਦੇ ਵਿੱਚ ਬਹੁਤ ਵੱਡੇ ਇੱਕ ਹਾਦਸੇ ਤੋਂ ਬਚਾਇਆ। ਇਹਨਾਂ ਦਾ ਬੇਟਾ ਸੀਗਾ 2 ਸਾਲ ਦਾ, ਜੋ ਕਿ ਆਟੋ ਦੇ ਨੀਚੇ ਆ ਗਿਆ। ਉਹਨਾਂ ਦਾ ਜੋ ਸਿਰ ਸੀਗਾ ਉਹ ਕਾਫੀ ਜ਼ਿਆਦਾ ਡੈਮੇਜ ਹੋ ਗਿਆ, ਜਿਹਦੀ ਮਤਲਬ ਕਿ ਬਚਣ ਦੀ ਉਮੀਦ ਨਹੀਂ ਸੀ। ਪਰ ਖੁਦਾ ਨੇ ਬਹੁਤ ਵੱਡਾ ਕੰਮ ਕੀਤਾ ਕਿ ਖੁਦਾ ਨੇ ਉਸ ਬੇਟੇ ਨੂੰ ਹੱਥ ਦੇ ਕੇ ਬਚਾਇਆ। ਕਿ ਡਾਕਟਰ ਵੀ ਜਵਾਬ ਦਿੰਦੇ ਸੀਗੇ, ਅਸੀਂ ਇਸ ਬੱਚੇ ਦਾ ਇਲਾਜ ਨਹੀਂ ਕਰ ਸਕਦੇ ਕਿਉਂਕਿ ਜੋ ਇਹਦਾ ਸਿਰ ਆ ਬਹੁਤ ਜ਼ਿਆਦਾ ਫਟਿਆ ਹੋਇਆ ਹੈ, ਉੱਪਰਲਾ ਮਾਸ ਦੋਨਾਂ ਸਾਈਡਾਂ ਤੋਂ ਮਤਲਬ ਕਿ ਅਲੱਗ-ਅਲੱਗ ਹੋ ਗਿਆ। ਡਾਕਟਰ ਕਹਿੰਦੇ ਸੀਗੇ ਅਗਰ ਅਸੀਂ ਇਹਨਾਂ ਨੂੰ ਟੈਂਕੇ ਲਾਵਾਂਗੇ, ਜ਼ਿਆਦਾ ਖਿੱਚ ਪਾਵਾਂਗੇ, ਹੋ ਸਕਦਾ ਇਹਦਾ ਜਿਹੜਾ ਮਾਸ ਹੈ ਉਹ ਜ਼ਿਆਦਾ ਫਟੇ, ਯਾਨੀ ਕਿ ਉਹ ਜਿਹੜੇ ਟੈਂਕੇ ਲਾਉਣ ਤੋਂ ਪਹਿਲਾਂ ਮਾਸ ਟੁੱਟਣਾ ਸ਼ੁਰੂ ਹੋ ਜਾਏਗਾ। ਪਰ ਖੁਦਾ ਨੇ ਕੰਮ ਕੀਤਾ ਕਿ ਵਾਕਈ ਉਸਨੇ ਇਸ ਬੇਟੇ ਦੀ ਸੇਵਾ ਨੂੰ ਦੇਖਿਆ ਕਿ ਇਸ ਬੇਟੇ ਨੇ ਆਪਣਾ ਸਮਾਂ ਖੁਦਾ ਦੀ ਹਜ਼ੂਰੀ ਦੇ ਵਿੱਚ ਦਿੱਤਾ ਤੇ ਖੁਦਾ ਨੇ ਉਸ ਬੇਟੇ ਦੀ ਸੇਵਾ ਨੂੰ ਦੇਖ ਕੇ ਉਹਦੇ ਬੇਟੇ ਨੂੰ ਖੁਦਾ ਨੇ ਬਚਾਇਆ। ਔਰ ਭਿੱਖੀਵਿੰਡ ਬਾਅਦ ਚ ਜਦ ਇਹਨਾਂ ਨੇ ਹਸਪੀਟਲ ਦੇ ਵਿੱਚ ਇਹਨਾਂ ਨੂੰ ਦਾਖਲ ਕੀਤਾ, ਉਹਨਾਂ ਡਾਕਟਰਾਂ ਨੇ ਬੜੀ ਮੁਸ਼ਕਲ ਨਾਲ ਉਹਨਾਂ ਦੇ ਸਿਰ ਦੇ ਉੱਤੇ ਟੈਂਕੇ ਲਾਏ। ਚਲੋ ਖੁਦਾ ਨੇ ਹੱਥ ਦੇ ਕੇ ਬਚਾਇਆ। ਮੈਂ ਖੁਦਾ ਦਾ ਧੰਨਵਾਦ ਕਰਦਾ ਕਿ ਉਹ ਬੇਟਾ ਖੁਦਾ ਦੀ ਦਇਆ ਦੇ ਨਾਲ ਠੀਕ ਠਾਕ ਹੈ। ਬਹੁਤ ਜਲਦੀ ਖੁਦਾ ਨੇ ਉਹਨਾਂ ਨੂੰ ਕਾਇਮ ਕੀਤਾ। ਡਾਕਟਰ ਕਹਿੰਦੇ ਸੀ ਕਿ ਹੋ ਸਕਦਾ ਕਿ ਜੋ ਇਹਨਾਂ ਦੀ ਰਿਪੋਰਟ ਹੈ ਉਹ ਤੁਸੀਂ ਸਾਰੇ ਦੇਖ ਸਕਦੇ ਹੋ, ਇਹ ਜੋ ਹੱਡੀ ਹੈ ਸਿਰ ਦੀ ਬਿਲਕੁਲ ਟੁੱਟ ਚੁੱਕੀ ਸੀ ਤੇ ਖੁਦਾ ਦਾ ਧੰਨਵਾਦ ਹੈ ਕਿ ਖੁਦਾ ਨੇ ਬਚਾਇਆ।
ਆਹ ਹੱਡੀ ਟੁੱਟ ਚੁੱਕੀ ਪੂਰੀ ਤੇ ਆਹ ਹੱਡੀ ਪੂਰੀ ਕਰੈਕ ਹੋਈ ਹੈ ਤੇ ਆਹ ਪੂਰੀਆਂ ਦੋਵੇਂ ਹੱਡੀਆਂ ਕਰੈਕ ਹੋਈ ਆਈ ਹੋਈ ਆਹ ਦੋਵੇਂ, ਆਹ ਹੱਡੀ ਵਿਚਕਾਰੋਂ ਟੁੱਟ ਚੁੱਕੀ ਪੂਰੀ।
ਸੋ ਖੁਦਾ ਨੇ ਆਪਣੀ ਦਾਸੀ ਦੇ ਦੁਆਰਾ ਵਾਕਈ ਕੰਮ ਕੀਤਾ। ਇਹਨਾਂ ਨੇ ਪ੍ਰਾਰਥਨਾ ਕਰਾਈ, ਖੁਦਾ ਦੀ ਦਾਸੀ ਨੇ ਦੁਆਵਾਂ ਕੀਤੀਆਂ, ਪ੍ਰਾਰਥਨਾਵਾਂ ਕੀਤੀਆਂ ਔਰ ਖੁਦਾ ਨੇ ਉਹ ਦੁਆਵਾਂ ਨੂੰ ਸੁਣਿਆ ਔਰ ਆਪਣੀ ਦੇ ਦਾਸੀ ਦੇ ਜਿਹੜੇ ਮੁਖ ਤੋਂ ਬੋਲ ਸੀਗੇ ਉਹ ਖਾਲੀ ਨਹੀਂ ਜਾਣ ਦਿੱਤੇ। ਹੋ ਸਕਦਾ ਹੈ ਬੇਟਾ ਅੱਜ ਸਾਡੇ ਵਿੱਚ ਨਾ ਹੁੰਦਾ, ਪਰ ਖੁਦਾ ਨੇ ਆਪਣੇ ਖਾਦਮਾਂ ਦੀ ਗੱਲ ਨੂੰ ਨਹੀਂ ਮੋੜਿਆ, ਬਲਕਿ ਉਹਨਾਂ ਨੇ ਸਹੀ ਸਲਾਮਤ ਸਿਰਫ 2 ਦਿਨ ਦੇ ਵਿੱਚ ਵਿੱਚ ਖੜਾ ਕਰਕੇ ਤੁਹਾਡੇ ਸਾਹਮਣੇ ਖੜਾ ਕੀਤਾ। ਖੁਦਾ ਦੇ ਲਈ ਸਾਰੇ ਧੰਨਵਾਦ ਕਰਾਂਗੇ ਖੁਦਾ ਦਾ। ਸੋ ਬਾਕੀ ਦੇ ਜੋ ਵੀ ਸ਼ਬਦ ਕਹਿਣਗੇ ਇਹ ਆਪਣੀ ਜ਼ੁਬਾਨ ਤੋਂ ਕਹਿਣਗੇ ਕਿ ਉਹ ਸਮਾਂ ਇਹਨਾਂ ਦੇ ਲਈ ਕਿੱਦਾਂ ਦਾ ਸੀ ਤੇ ਖੁਦਾ ਨੇ ਇਹਨਾਂ ਨੂੰ ਮੁਸ਼ਕਲ ਚੋਂ ਕੱਢਿਆ।
ਸਾਰੇ ਭਾਈ ਭੈਣਾਂ ਨੂੰ ਜੈ ਮਸੀਹ ਦੀ, ਰੱਬ ਦੇ ਦਾਸਾਂ ਨੂੰ ਜੈ ਮਸੀਹ ਦੀ। ਇਹਨਾਂ ਡੈਡੀ ਨਾਲ ਚੱਲ ਗਿਆ ਗੱਡੀ ਤੇ, ਉਸ ਦਿਨ ਡੈਡੀ ਨੂੰ ਛੱਡ ਕੇ ਵੀ ਜਾਂਦੇ ਸੀ ਘਰੇ, ਇਹ ਰਿਹਾ ਨਹੀਂ ਉਸ ਦਿਨ ਘਰੇ। ਮੈਨੂੰ ਕਹਿੰਦਾ ਮੰਮਾ ਪਰੌਂਠੀ ਲਾ ਦੇ ਮੇਰੇ ਲਈ, ਮੈਂ ਤੇਰੇ ਲਈ ਪਰੌਂਠੀ ਲਾ ਦਿੰਦੀ। ਮੈਨੂੰ ਪਤਾ ਨਹੀਂ ਮੇਰੇ ਪੁੱਤ ਨੇ ਤੇ ਪਰੌਂਠੀ ਖਾਣੀ ਨਹੀਂ।
ਪ੍ਰਭੂ ਨੇ ਠੀਕ ਕੀਤਾ ਕਿਸੇ ਚੀਜ਼ ਦੇ ਵਿੱਚ।
ਚਲੋ, ਖੁਦਾ ਦਾ ਧੰਨਵਾਦ ਆ ਕਿ ਖੁਦਾ ਨੇ ਇਹਨਾਂ ਨੂੰ ਸੰਭਾਲਿਆ, ਇਹਨਾਂ ਦੇ ਬੇਟੇ ਨੂੰ, ਜੋ ਕਿ ਦੋ ਬੇਟੀਆਂ ਤੋਂ ਬਾਅਦ ਹੋਇਆ ਸੀਗਾ। ਬੜੀ ਮੁਸ਼ਕਲ ਦੇ ਨਾਲ ਇਹਨਾਂ ਨੇ ਦੁਆਵਾਂ ਕਰ ਕਰਕੇ ਖੁਦਾ ਤੋਂ ਇਹ ਬੇਟੇ ਦੀ ਪ੍ਰਾਪਤੀ ਲਈ ਤੇ ਖੁਦਾ ਨੇ ਇਹਨਾਂ ਨੂੰ ਸੱਚਮੁੱਚ ਤੱਤੀਆਂ ਹਵਾਵਾਂ ਤੋਂ ਬਚਾਇਆ, ਕਿਉਂਕਿ ਖੁਦਾ ਦੇ ਘਰੇ ਮੈਂ ਤੇ ਇੱਕ ਗੱਲ ਜਾਣਦਾ ਕਿ ਜੋ ਇਹਨਾਂ ਨੇ ਸਮਾਂ ਖੁਦਾ ਨੂੰ ਦਿੱਤਾ, ਖੁਦਾ ਨੇ ਉਸ ਸਮੇਂ ਬਦਲੇ ਇਹਨਾਂ ਨੂੰ ਬੇਟੇ ਦੀ ਜ਼ਿੰਦਗੀ ਦੁਬਾਰਾ ਦਿੱਤੀ। ਸੋ ਪਲੀਜ਼ ਖੁਦਾ ਦਾ ਧੰਨਵਾਦ ਕਰਦੇ ਰਹੋ। ਖੁਦਾ ਦੇ ਜੋ ਸਮਾਂ ਅਸੀਂ ਖੁਦਾ ਦੇ ਨਾਲ ਬਿਤਾਉਂਦੇ ਆ ਨਾ, ਸੱਚਮੁੱਚ ਖੁਦਾ ਉਹ ਸਮਾਂ ਨਹੀਂ ਭੁੱਲਦਾ। ਅਸੀਂ ਭੁੱਲ ਜਾਂਦੇ ਆ, ਅਸੀਂ ਸੈਲਫਿਸ਼ ਹੋ ਸਕਦੇ ਹਾਂ, ਪਰ ਖੁਦਾ ਨਹੀਂ ਕਦੀ ਹੁੰਦਾ। ਹੋ ਸਕਦਾ ਅਸੀਂ ਬਹੁਤ ਜ਼ਿਆਦਾ ਖੁਦਗਰਜ਼ ਹਾਂ, ਪਰ ਖੁਦਾ ਆਪਣੀ ਵਫਾ ਸਾਡੇ ਨਾਲ ਪੂਰੀ ਨਿਭਾਉਂਦਾ ਹੈ। ਸੋ ਖੁਦਾ ਦਾ ਧੰਨਵਾਦ ਕਰਦੇ ਹੋਏ ਅਸੀਂ ਅਗਲੀ ਗਵਾਹੀ ਵੱਲ ਚੱਲਾਂਗੇ।